ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ, ਤਕਰੀਬਨ ਸਵੇਰ ਦੇ ਨੌਂ ਵੱਜ ਚੁੱਕੇ ਨੇ ਤੇ ਆਪਣਾ ਬੋਰ ਤੁਹਾਨੂੰ ਪਿੱਛੇ ਦਿਖ ਹੀ ਰਿਹਾ, ਲੱਗ ਗਿਆ। ਬੋਰ ਲੱਗ ਗਿਆ। ਜਿਹੜਾ ਪੁਰਾਣੀ ਮੋਟਰ ਸੀ, ਪੁਰਾਣੀ ਮੋਟਰ 'ਚ ਬਰੇਤੀ ਭਰ ਗਈ ਹੈ, ਬਰੇਤੀ ਭਰ ਗਿਆ। ਹੁਣ ਮਿਸਤਰੀ ਸਪੈਸ਼ਲ ਇਹਨਾਂ ਕੋਲੇ ਸੰਦ ਬਣੇ ਹੋਏ ਨੇ ਬਰੇਤੀ ਮੋਟਰ ਵਿੱਚੋਂ ਖਿੱਚਣ ਨੂੰ, ਤੇ ਹੁਣ ਵਿੱਚੋਂ ਇਹ ਜੁਗਾੜ ਕਰਕੇ ਮੋਟਰ ਬਾਹਰ ਕੱਢਣਗੇ। ਸਪੈਸ਼ਲ ਇਹ ਸੱਦੇ ਨੇ, ਇਹਨਾਂ ਦਾ ਅੱਡਾ ਹੁੰਦਾ ਕਿਰਾਇਆ ਮੋਟਰ ਕੱਢਣ ਦਾ, ਉਹ ਲਾ ਲਾ ਮੈਂ ਕਿਹਾ ਤੁਹਾਨੂੰ ਦੇ ਦਾਂਗੇ, ਸਾਡੀ ਮੋਟਰ ਕੱਢ ਜਾਓ ਬਾਈ। ਜੇ ਵਿੱਚ ਮੋਟਰ ਛੱਡ ਦੇਈ ਤਾਂ ਪੰਜ ਹਜ਼ਾਰ ਦੀ ਤਾਂ ਮੋਟਰ ਸੀ, ਨਵੀਂ ਤਾਂ ਹੁਣ ਸੀ ਸੱਤ ਹਜ਼ਾਰ ਦੀ ਆਉਂਦੀ ਹੋਣੀ। ਤੇ ਨਾਲੇ ਮੋਟਰ ਆਪਣੀ ਚੱਲਦੀ ਹੈ, ਇਹੀ ਮੋਟਰ ਕੱਢ ਕੇ ਆਪਾਂ ਨਵੇਂ ਬੋਰ 'ਚ ਪਾਉਣੀ ਹੈ। ਦੇਖਦੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕੱਢਣਗੇ। ਬਣੇ ਰਹੋ ਦਿਨ ਦੇ ਭਰ ਦੇ ਬਲੌਗ ਨਾਲ, ਬਹੁਤ ਵਧੀਆ ਬਲੌਗ ਹੋਊ, ਦੇਖਿਓ। ਧੰਨਵਾਦ ਜੀ। ਇਸ ਤਰ੍ਹਾਂ ਜੁਗਾੜ ਕਰਕੇ ਕੱਢਦੇ ਨੇ ਬਾਈ ਮੋਟਰ। ਇਹ ਸਾਡਾ ਬੋਰ ਖੜ ਗਿਆ ਸੀ, ਤੁਹਾਨੂੰ ਪਤਾ ਹੀ ਹੈ। ਇਹ 'ਚ ਨਾ ਬਰੇਤੀ ਨੇ ਮੋਟਰ ਫੜ ਲਈ, ਮਤਲਬ ਕਿ ਹੇਠਾਂ ਬਰੇਤੀ ਚੜ੍ਹ ਗਈ ਮੋਟਰ ਤੇ। ਤੇ ਇਹ ਸਪੈਸ਼ਲ ਮਿਸਤਰੀ ਸੱਦਣੇ, ਇਹਨਾਂ ਦੀ ਸਪੈਸ਼ਲ ਫੀਸ ਹੁੰਦੀ ਹੈ ਮਿਸਤਰੀਆਂ ਦੀ। ਜੇ ਕਿਸੇ ਨੇ ਕਢਾਉਣੀ ਹੈ, ਗੇਜੀ ਮਿਸਤਰੀ ਨਾਲ ਸੰਪਰਕ ਕਰ ਸਕਦਾ, ਸਮਾਂ ਵਾਲੇ ਨਾਲ। ਕਈ ਵਾਰ ਕਿਸੇ ਦੀ ਮੋਟਰ ਅੜ ਜਾਂਦੀ ਹੈ, ਵੱਡੀ ਮੋਟਰ ਅੜੀ ਹੈ ਖੇਤ, ਚਾਹੇ ਛੋਟੀ ਅੜੀ ਹੈ, ਚਾਹੇ ਵੱਡੇ ਬੋਰਾਂ 'ਚ ਕੈਵਟੀਆਂ 'ਚ ਪੰਜ ਪੰਜ ਸੌ ਤੋਂ ਡਿੱਗੀਆਂ ਵੀ ਕੱਢੀਆਂ ਨੇ ਬਾਈ ਨੇ। ਤੇ ਇਹ ਹੈ ਬਾਈ ਗੇਜੀ ਮਿਸਤਰੀ, ਪਿੰਡ ਸਮਾ ਬਾਈ ਰਾਜੀ ਰਹਿੰਦਾ ਗਾ। ਤੇ ਇਹਦਾ ਨੰਬਰ ਆਪਾਂ ਤੁਹਾਨੂੰ ਬੁਲਾ ਦਿੰਦੇ ਹਾਂ, ਕਈ ਵਾਰ ਜੇ ਕਿਸੇ ਨੂੰ ਐਮਰਜੈਂਸੀ ਲੋੜ ਪੈ ਜਾਂਦੀ। ਗੇਜੀ, ਤੇਰਾ ਨੰਬਰ ਬੋਲੇ ਉੱਚੀ ਕਿਰਨ।
ਸਤਾਨਵੇਂ ਸੱਤ ਸੌ ਨੱਬੇ
ਸਤਾਨਵੇਂ ਸੱਤ ਸੌ ਨੱਬੇ
ਚੌਂਤੀ ਪੰਜ ਸੌ ਬੱਤੀ।
ਚੌਂਤੀ ਪੰਜ ਸੌ ਬੱਤੀ ਇਹ ਨੰਬਰ ਆ ਬਾਈ ਦਾ, ਗੇਜੀ ਮਿਸਤਰੀ ਆ, ਨਾਮ ਬਾਈ ਦਾ ਗੇਜੀ ਹੈ। ਜੇ ਕਿਸੇ ਨੂੰ ਕਈ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਆ, ਊਂ ਤਾਂ ਕਾਹਨੂੰ ਬਾਈ ਕਿਸੇ ਦਾ ਹੋਵੇ, ਜੇ ਕਈ ਵਾਰ ਗੱਲ ਅੜ ਵੀ ਜਾਂਦੀ ਹੈ ਤਾਂ ਬਾਈ ਨਾਲ ਸੰਪਰਕ। ਆਪਣੀ ਡਿਲੀਵਰੀ ਤਾਂ ਨਿਕਲਿਆ ਹੀ ਆ ਬਾਈ, ਤੇ ਮੋਟਰ ਰਹਿ ਗਈ। ਹੁਣ ਬਾਈ ਵੀਰੇ ਨੇ ਮੋਟਰ ਚੜਾਈ ਆ ਬੋਕੀ, ਆਹ ਕੱਢੀ ਆ ਜੀ। ਹੁਣ ਦੇਖੋ, ਪਹਿਲਾਂ ਦੋ ਡਿਲੀਵਰੀਆਂ ਟੋਟੇ ਨਿਕਲੇ ਨੇ ਬਾਈਆਂ ਕੋਲੇ। ਇਹਨੂੰ ਜਮੂਦ ਕਹਿੰਦੇ, ਕੀ ਕਹਿੰਦੇ ਨੇ ਬਾਈ ਇਹਨੂੰ?
ਬੋਕੀ ਆਈ।
ਬੋਕੀ। ਤੇ ਮੋਟਰ ਕੱਢ ਲਿਆਂਦੀ ਬਾਈਆਂ ਨੇ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ, ਬਾਹਰੇ ਕੱਢ ਕੇ ਧਰਤੀ। ਗੇਜੀ ਕਹਿੰਦਾ ਆਹ ਚੱਕ ਬਾਈ ਤੇਰੀ ਮੋਟਰ। ਧੰਨਵਾਦ ਬਾਈ ਗੇਜੀ ਤੁਹਾਡਾ ਬਹੁਤ ਬਹੁਤ। ਬਾਈ ਹੁਣ ਤੁਹਾਨੂੰ ਪੈਸੇ ਪੂਸੇ ਨਹੀਂ ਦਿੰਦੇ ਅਸੀਂ।
ਹਾਂ ਦੇ ਹੋਰ ਕੀ ਹੈ।
ਅੱਜ ਮਿਲਣ ਆਏ ਨੇ ਰਿਸ਼ਤੇਦਾਰਾਂ ਵਾਂਗੂ, ਬਾਹਲੇ ਟਾਈਮ ਬਾਅਦ ਆਏ ਨੇ ਅਮਨ ਦੀ ਮਾਸੀ ਉਰੇ।
ਹੈਗੇ ਤਾਂ ਰਿਸ਼ਤੇਦਾਰ ਹੀ, ਪਰ ਅਸੀਂ ਪਿੰਡ ਚ ਆ।
ਫਿਰ ਰਿਸ਼ਤੇਦਾਰ ਤਾਂ ਉੱਡੀ ਹੁੰਦੀ ਹੈ।
ਕੱਲ ਤਾਂ ਆਏ ਸੀ, ਉਹਨਾਂ ਨਾਲ ਆਏ ਨਹੀਂ ਅਸੀਂ ਆਖਿਆ
ਆਉਣਾ ਨਹੀਂ ਤੁਸੀਂ ਗੱਲ।
ਅਸੀਂ ਕਿਹਾ ਫਿਰ ਗੱਲ ਨਹੀਂ ਹੋਣੀ, ਜਾਣਾ ਫਿਰ ਮੈਂ ਕਿਹਾ ਉਹਨਾਂ ਚ ਰੌਲਾ ਪਾਈ ਜਾਣਗੇ, ਅਸੀਂ ਕਿਹਾ ਕੱਲ ਨੂੰ ਜਾਵਾਂਗੇ।
ਅੱਛਾ,
ਉਹ ਤਾਂ ਕਹੀ ਨਹੀਂ ਸੀ ਕਰਮਜੀਤ ਦਾ ਵੀ ਭੂਆ ਚੱਲੋ ਚੱਲੋ, ਮੈਂ ਕਿਹਾ ਨਾ, ਸਾਰਾ ਕੰਮ ਵੀ ਪਿਆ ਸੀ, ਭਾਂਡੇ ਟਿੱਕਰ ਰੋਟੀ ਵਾਲੇ।
ਫਿਰ ਆਏ ਫਿਰ ਤਾਂ ਕੰਮ ਉਹ ਹੀ ਹੋ ਜਾਂਦਾ ਹੈਗਾ ਹਨਾ, ਵੱਧ ਜਾਂਦਾ।
ਭਾਂਡੇ ਬਾਹਲੇ, ਸੌ ਭਾਂਡਾ ਹੋ ਗਿਆ ਸੀ ਕੋਈ।
ਵਾਹ, ਮਿਸਤਰੀ ਲੱਗੇ ਤੋਂ ਭਾਂਡੇ।
ਫਿਰ ਰੋਟੀ ਪਾਣੀ ਖਾਧਾ ਜੀ?
ਹੂੰ ਹੂੰ ਰੋਟੀ, ਆਂਡੇ, ਸਬਜ਼ੀ, ਉਹ ਤਾਂ ਸਾਰਾ ਕੁਝ ਖਾਂਦੀ ਹੈ।
ਮੈਨੂੰ ਪਤਾ ਨਾ, ਮੈਂ ਤਾਂ ਲੰਘਿਆ ਹੁੰਦਾ ਫਿਰ।
ਫਿਰ ਆ ਜਾਂਦਾ ਹੋਰ।
ਮੈਨੂੰ ਐ ਨਹੀਂ ਪਤਾ ਸੀ ਵੀ ਰੋਟੀ ਵੀ ਤਿਆਰ ਕਰਾਉਣੀ
ਖਾ ਲੂ ਰੋਟੀ ਵੀ, ਹੋਰ ਆਂਡੇ ਬਣਾਏ ਗਾਜਰਾਂ ਦੇ
ਆਏ ਮੈਨੂੰ ਹੁਣ ਰੋਟੀ ਤਾਂ ਤਿਆਰ ਕਰਨੀ
ਨਾ। ਕਈ ਵਾਰ ਮੈਂ ਥੋੜਾ ਟਾਈਮ ਕੱਢ ਦਿੰਦੇ ਨੇ ਫਿਰ।
ਨਾ ਨਾ ਕਸ਼ਟ, ਫਿਰ ਉਹਨਾਂ ਦਾ ਪਰਸੋਂ ਦਾ ਫੋਨ ਕਰਿਆ ਹੋਇਆ ਸੀ ਨਾ, ਅਸੀਂ ਤਾਂ ਹੀ।
ਠੀਕ ਹੈ।
ਹਲੇ ਮੈਨੂੰ ਆਏ ਸੀਗਾ, ਮੈਂ ਕਿਹਾ ਜੇ ਆਉਂਦੇ ਹੋਏ ਜਾਂਦੇ ਪਹਿਲਾਂ ਉਰੇ ਆ ਗਏ, ਮੈਂ ਕਿਹਾ ਇਹਨਾਂ ਨੂੰ ਬ੍ਰੈਡ ਮੰਗਵਾ ਦੂੰਗੀ ਮੈਂ ਗਰਮ ਗਰਮ।
ਹਾਂ, ਅਸੀਂ ਤਾਂ ਹੀ ਨਹੀਂ ਆਉਣ ਦਿੱਤੇ। ਮੈਂ ਆਖਿਆ ਉਹ ਮੋਟਰ ਲਾਉਂਦੇ ਨੇ ਹਨਾ, ਬੰਦੇ ਹੋਣਗੇ, ਫਿਰ ਉਹ ਮੁੰਡੇ, ਫਿਰ ਰੋਟੀ ਪਾਣੀ ਦਾ ਔਖਾ ਹੋ ਜਾਂਦਾ।
ਹਾਂ ਹਾਂ, ਉਹ ਡੇਢ ਵਜੇ ਗਏ ਹੈਗੇ ਮੋਟਰ ਵਾਲੇ ਵੀ। ਹੂੰ।
ਮੈਂ ਕਿਹਾ ਖਾ ਕੇ ਜਾਇਓ ਆਪਣੇ ਤੇ ਤਾਂ ਭਾਈ ਕੰਮ ਉਹਨਾਂ ਦੇ ਤਾਂ ਆਪ ਵਿਆਹ ਵਰਗਾ ਵੀ ਫਿਰ ਔਖਾ ਹੋ ਜਾਊਗਾ ਹਨਾ।
ਬਾਹਲਾ ਵਿਆਹ ਵਰਗਾ ਸੀ।
ਉਹ ਵੀ ਫਿਰ ਪੰਜ ਛੇ ਜਾਣੇ ਹੋ ਗਏ, ਫਿਰ ਰੋਟੀ ਦਾ ਫਿਰ
ਹਾਂ,
ਬੋਰ ਲਾਉਣਾ ਤਾਂ ਵਿਆਹ ਵਾਲਾ ਕੰਮ ਹੀ ਹੋ ਜਾਂਦਾ।
ਵਿਆਹ ਹੋਰ ਹੁਣ ਵਿਆਹ ਵਰਗਾ। ਅਸੀਂ ਖੇਤ ਜਦੋਂ ਲਾਇਆ, ਬਿੰਦਕ ਮਗਰ ਫੋਨ ਬਸ, ਆਹ ਕਰ ਦੋ, ਕੜਾਹੀ ਕਰ ਦੋ, ਭਾਂਡੇ ਮਾਂਜ ਲੋ, ਚਾਹ ਕਰ ਲੋ, ਰੋਟੀ ਬਣਾ ਲੋ।
ਦੋ ਤਿੰਨ ਵਜੇ ਤਾਂ ਚਾਹ ਹੁੰਦੀ ਸੀ, ਰੋਟੀ, ਕੜਾਹੀ ਫੇਰ।
ਰੋਟੀ ਪਾਣੀ ਵੀ ਬਾਈ ਬਾਹਲਾ ਲੱਗਦਾ, ਪਤਾ ਨਹੀਂ ਤਾਂ ਨਾ ਭੁੱਖ ਲੱਗਦੀ ਹੈ ਬੰਦਿਆਂ ਨੂੰ, ਜਦੋਂ ਕੰਮ ਕਰਨ ਲੱਗਦੇ ਆ ਉਦੋਂ ਰੋਟੀ ਪਾਣੀ ਵੱਧ ਲੱਗਦਾ।
ਇਹ ਰੋਟੀ ਪਾਣੀ ਵੀ ਲੱਗਦਾ ਜੀ, ਜਦੋਂ ਘਰੇ ਕੰਮ ਚੱਲਦਾ, ਮਿਸਤਰੀ ਲੱਗਿਆ ਹੋਇਆ ਕਿ ਜੀਰੀ ਵੱਢਦੇ ਆ, ਆਪ ਨੂੰ ਵੀ ਰੋਟੀ ਦੁੱਗਣੀ ਸਵਾਦ ਲੱਗਦੀ ਹੈ।
ਹਾਂ, ਲੱਗਦੇ ਹਾਂ, ਕੰਮ ਵੇਲੇ ਐ ਜੇ ਲੱਗੀ।
ਬਈ ਕੱਲ ਜਦੋਂ ਉਹ ਵਗ ਗਏ ਮਾਸੀ,
ਮੈਂ ਤੁਹਾਡੀ ਵੀ ਜੀਰੀ ਵਢਾ ਕੇ ਰਿਹਾ, ਮੈਂ ਰੋਟੀ ਰਾਟੀ ਘਰ ਤੁਹਾਡੇ ਕਿੰਨੇ ਬਾਈ ਲੱਗਿਆ ਨਹੀਂ ਬਾਈ, ਟੌਪ ਦੀ ਰੋਟੀ ਭੇਜ ਦਿੰਦੇ ਪੂਰਾ ਬਣਾ ਕੇ।
ਅਸੀਂ ਤਾਂ ਹੋਰ ਮੈਨੂੰ ਤਾਂ ਐਂ ਲੱਗੂਗਾ ਵੀ ਹਨਾ ਸਾਰੇ ਕੰਮ ਛੱਡ ਕੇ ਵੀ ਉੱਥੇ ਹੋਰ ਨਾ ਕੋਈ ਕੰਮ ਹੋਵੇ ਬਸ, ਜੇ ਖੇਤ ਰੋਟੀ ਜਾਂਦੀ ਆ, ਰੋਟੀ ਸ਼ੌਂਕ ਨਾਲ।
ਉਹ ਵੀ ਚਾਅ ਰਹਿੰਦਾ ਵਾ ਨਾ, ਫੇਰ ਹੀ ਫਸਲ ਵੱਧ ਹੁੰਦੀ ਹੈ ਇੱਥੇ ਚਾਅ
ਹਾਂ, ਹੋਰ ਹੁਣ ਬਸ। ਹਾਂ,
ਮਿਸਤਰੀ ਲੱਗੇ
ਕਰੇ।
ਆਈ ਕੱਲ ਕਰਨਵੀਰ ਕਹਿੰਦੀ
ਰਹੇ ਆ, ਤੇ ਕੱਲ ਜਦੋਂ ਬਾਗੇ ਮਿਸਤਰੀ ਆਏ ਲੱਗੇ ਵੀ ਸੁੰਨ ਸਰਾਇ ਪੈ ਗਈ।
ਸੁਣ
ਹੋਰ ਇਹ ਕਹਿੰਦੇ ਖੜਕਾ ਲੜਕਾ ਹੋਇਆ, ਕਹਿੰਦੇ ਹੁਣ ਜੀ ਨਹੀਂ ਲੱਗਦਾ
ਜੀ।
ਮੈਂ ਕਿਹਾ ਵੀ ਹਨਾ ਰੌਣਕ ਸੀ ਮਾਸੀ ਇੱਥੇ, ਕਦੇ ਆਂਟੀ ਪਾਣੀ ਦੇ ਦੇ, ਆਂਟੀ ਆਏ ਦੇ ਦੇ, ਚਾਹ ਬਣਾ ਦੇ ਹਨਾ।
ਹਾਂ, ਖਾਲੀ ਜੇ, ਹਾਂ ਹੋਰ ਹੁਣ ਖਾਲੀ ਜੇ ਚਾ ਹਾਂ ਹੋਰ ਭਾਂਡੇ ਬੋਲੀ ਆਪਾਂ ਵੀ ਜਾਂਦੇ ਹਾਂ ਵੀ ਕੁਛ ਲੈਣਾ ਨਾਲੇ
ਹੂੰ, ਕੁਛ ਮੇਰਾ ਤਾਂ ਰੈਕੂ ਨੂੰ ਬੁਲਾਉਣ ਦੀ।
ਨਾ, ਫਿਰ ਬੈਠੇ ਪਿਆ ਵੀ ਨਹੀਂ ਆਇਆ ਜਾਂਦਾ ਵੀ ਕੁਛ ਮੰਗ ਨਾ ਲੈਣਾ, ਆਪਾਂ ਉਧਰ ਹੀ ਝਾਕਦੇ ਰਹਿੰਦੇ, ਕਹਿਣਗੇ ਕਿੱਧਰ ਵਗ ਗਏ।
ਪਰ ਉਹ ਇੰਨੇ ਵਧੀਆ ਸੀ, ਇੱਥੋਂ ਕਹਾਣੀ ਅੰਦਰ ਆਉਂਦੇ ਸੀਗੇ।
ਹਾਂ, ਵਧੀਆ ਸੀ ਬੰਦੇ ਐ ਕੰਮ ਵਾਲੇ ਤਾਂ ਸਾਰੇ।
ਨਾ। ਬੋਰ ਵੀ ਵਧੀਆ ਲੱਗ ਗਿਆ ਹੁਣ, ਪਰ ਪਾਣੀ ਦਿੱਤੇ ਰੁਪਏ ਲੱਗੂਗਾ, ਘੰਟੇ ਨੂੰ ਚੱਲ
ਹਾਂ, ਨਾ
ਆਪਣੀ
ਪਊ ਮੋਟਰ।
ਨਾ ਵਧੀਆ ਨੇ।
ਮੋਟਰ ਨਿਕਲੀ ਨਹੀਂ ਸੀਗੀ ਜੀ ਕੱਲ, ਹਨੇਰੇ ਮਿਸਤਰੀ ਬੁਲਾਇਆ ਸੀਗਾ, ਤੇ ਅੱਜ ਹਲੇ ਮੋਟਰ ਲੋਟ ਕਰੀ ਅੱਗੇ ਪਾਉਣਗੇ, ਤੇ ਇਧਰੋਂ ਮੈਂ ਸਫਾਈ ਦਾ ਪੰਗਾ ਲੈ ਲਿਆ, ਤੇ ਹੁਣ ਜਦੋਂ ਸਾਰਾ ਝਾੜ ਪੂੰਝ ਤਾਂ ਲਿਆ, ਜਦੋਂ ਮੋਟਰ ਚੱਲ ਪਈ ਫਿਰ ਅਸੀਂ ਧੋਵਾਂਗੇ,
ਹੂੰ।
ਅੰਦਰੋਂ ਮੈਂ ਧੋਣਾ।
ਸਾਰਾ ਧੋ ਦਾਂਗੇ। ਬਾਹਲੀ ਕਿਰਕਿਰ ਆਉਂਦੀ ਆ ਮਾਸੀ,
ਬਾਹਲੇ ਦਿਨ ਹੋ ਗਏ ਬਾਈ ਘਰ ਦੀ ਮੋਟਰ ਚੱਲਦੀ ਨਹੀਂ ਸੀ ਨਾ, ਅੱਜ ਸਾਰੀ ਚਲਾ ਦੇ।
ਬਾਹਲੇ ਦਿਨ ਹੋ ਗਏ। ਇਹ ਪਤਾ ਫਿਰ ਸਾਰੀ ਕਿਰਕਿਰ ਪੋਚੇ ਨਾਲ ਤਾਂ ਇਹ ਲੈਂਦੀ ਨੀ ਗੀ, ਜਿੰਨਾ ਮਰਜ਼ੀ ਪੋਚਾ ਘਸਾਈ ਚੱਲ।
ਲੈਂਦੀ ਨੀ।
ਹੁਣ ਕੇਰਾ ਮੈਂ ਕਿਹਾ ਹੁਣ ਦੁਬਾਰੇ ਸਾਫ਼,
ਗੱਡੀ ਦੇ ਕਵਰ ਕੁਵਰ ਤੇ ਨਾ ਮਾਰਿਓ ਪਾਣੀ, ਚੰਗਾ। ਹੁਣ ਇਹਦਾ ਓਕੇ ਕਰਕੇ
ਦੁਬਾਰੇ ਤੋਂ ਸਾਫ਼ ਕਰ ਲਾਂਗੇ।
ਤੂੰ ਇੱਕ ਵਾਰ ਬਾਹਰ ਲਾ।
ਇਹ ਗੱਡੀ ਨਾ ਜੀ ਵਿੱਚੋਂ ਸਤਾਰਾਂ ਸੌ ਲਿੱਤਾ ਦਵਾਈ ਦਾ, ਵਿੱਚੋਂ ਟੱਕ ਐ ਲਾ ਲਿਆ ਨਵੀਂ ਹੁੰਦੀ ਗੱਡੀ, ਇੰਨੀ ਪਾਲਸ ਮਾਰ ਮਾਰ ਚਮਕਾਈ ਪਈ ਆ।
ਹੂੰ। ਨਵੀਂ, ਹਾਂ।
ਹਾਂਜੀ, ਟਾਈਮ ਹੋ ਚੁੱਕਿਆ ਦੁਪਹਿਰ ਦਾ, ਅ ਸਾਢੇ ਬਾਰਾਂ ਵਜੇ ਦਾ ਤੇ ਮਿਸਤਰੀ ਆਇਆ ਸਿਖਰ ਦੁਪਹਿਰੇ ਗੁਰਜੀਤ ਸਾਡਾ, ਤੇ ਹੁਣ ਅਸੀਂ ਪਾ ਰਹੇ ਹਾਂ ਨਵੇਂ ਬੋਰ 'ਚ ਮੋਟਰ। ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਪਹਿਲਾਂ ਜਿਹੜੀ ਮੋਟਰ ਆ ਉਹ ਆਪਾਂ ਮਸਾਂ ਕੱਢੀ ਹੈਗੀ, ਵਿੱਚ ਅੜ ਗਈ ਸੀ ਬਰੇਤੀ 'ਚ। ਉਹ ਸਪੈਸ਼ਲ ਮਿਸਤਰੀ ਸੱਦ ਕੇ ਪੱਚੀ ਸੌ ਰੁਪਏ ਲੈ ਕੇ ਉਹਨਾਂ ਨੇ ਕੱਢੀ ਹੈ। ਤੇ ਹੁਣ ਆਪਾਂ ਨੇ ਨਵੇਂ ਬੋਰ 'ਚ ਮੋਟਰ ਪਾ ਰਹੇ ਹਾਂ। ਆਪਣੇ ਤੁਹਾਨੂੰ ਪਤਾ ਹੀ ਹੈ ਕੰਮ ਇਹ ਬਾਈ ਕਰਦਾ ਗੁਰਜੀਤ ਮਿਸਤਰੀ। ਤੇ ਹੁਣ ਇਹ 'ਚ ਪਾਵਾਂਗੇ ਮੋਟਰ, ਫਿਰ ਚਲਾ ਕੇ ਦਿਖਾਉਣਾ ਤੁਹਾਨੂੰ। ਬੰਤਿਆ ਕਿਵੇਂ ਗੱਲਬਾਤ ਆ?
ਠੀਕ ਹੈ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਡਰਾਈਵਰੀ ਲਿਆ।
ਲਿਆ ਬੰਤ ਸਿਆ, ਬੰਤ ਸਿਆ, ਚੱਲ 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 ਰੇਡ ਤੇ ਬੰਤਿਆ।
ਮੈਂ ਤੂੰ ਇਕੱਠੀਆਂ ਇੱਥੇ ਤਾਂ ਸਾਰੀਆਂ ਇਕੱਠੀਆਂ ਕਰ ਲਾ।
ਸੱਦਿਆ ਬਾਰੂ ਘਰੋਂ ਸਪੈਸ਼ਲ, ਮੈਂ ਬਾਰੂ ਮੋਟਰ ਚਲਾ ਕੇ ਜਾ ਭਾਈ, ਬਾਰੂ ਬਿਨਾਂ ਕਾਹਨੂੰ ਪੂਰੀ ਪੈਂਦੀ ਆ। ਜਿਹੜੀਆਂ ਡਿਲੀਵਰੀਆਂ ਹੁਣ ਨਵੇਂ ਰਿਵਾਜ ਦੀਆਂ ਆ ਗਈਆਂ, ਖੇਤ ਵਾਲੀਆਂ ਮੋਟਰਾਂ ਵਰਗੀਆਂ। ਇਹਦਾ ਛੋਟਾ ਜਿਹਾ ਜੁਗਾੜ ਬਣਾਇਆ ਗੁਰਜੀਤ ਨੇ ਆ।
ਨਹੀਂ।
ਬਸ ਗੁਰਜੀਤ, ਇਹ ਇਸੇ ਨਾਲ ਵਿੱਚ ਉਹ ਜਿਹੜਾ ਉਹ ਬਣਾਈ ਬੈਠੇ ਹੁੰਦੇ ਨੇ ਦੋ ਤਰ੍ਹਾਂ ਚ ਯਾਰ, ਉਹਦੇ ਨਾਲ ਇਹ ਪਾਸ
ਉਹ ਉਹ ਵੀ ਲੋਟ ਹੈਗਾ, ਵੀ ਲੋਟ, ਇਹ ਵੀ ਲੋਟ ਹੈ।
ਹੈ।
ਇਹ ਐ ਨਹੀਂ ਹੈਗਾ ਨਿਕਲ ਜੂ, ਉਹ ਚੋਂ ਨਿਕਲਣ ਦਾ ਡਰ ਰਹਿੰਦਾ।
ਹਾਂ, ਇਹ ਖੁੱਲਦਾ ਨਹੀਂ ਕਲੰਪ ਨਾ। ਆਹ ਦੇਖੋ ਜੀ, ਛੋਟਾ ਜਿਹਾ ਕਲੰਪ ਇੱਕ ਜੰਤਰ ਬਣਾਇਆ ਹੈਗਾ ਛੋਟਾ ਜਿਹਾ।
ਲੱਕੜ ਦਾ
ਬਸ ਇਹਨੂੰ ਐ ਚੱਕ ਲਿਆ ਤਾਂ ਖੋਲ ਕੇ। ਗੁਰਜੀਤ, ਇਹ ਡਿਲੀਵਰੀਆਂ ਹੁੰਦੀਆਂ ਨਰੋਈਆਂ ਨੇ ਨਾ, ਜਾਂ ਇੱਥੋਂ ਸਾੜ ਛੂੜ ਚੋਂ ਪਾੜ ਦਿੰਦੇ ਨਹੀਂ ਹੁੰਦੀਆਂ ਇਹ ਹੈਂ?
ਨਾ, ਇਹ ਨਹੀਂ ਬਾੜਦੀ, ਇਹ ਨਹੀਂ ਬਾੜਦੀ।
ਪਲਾਸਟਿਕ ਲੋਹੇ ਤੋਂ ਤਕੜੀ ਹੋਣ ਲੱਗ ਗਈ ਨਾ।
ਪਲਾਸਟਿਕ ਮਜ਼ਬੂਤ ਹੀ ਬੜੀ ਆਉਣ ਲੱਗ ਗਈ ਹੁਣ।
ਹੂੰ ਦੇਖੋ ਜੀ, ਜਮਾ ਖੇਤ ਵਾਲੀ ਮੋਟਰ ਵਾਲਾ ਕੰਮ ਹੈ, ਜਿਵੇਂ ਛੋਟੀ ਡੈਮੋ ਲਾਉਣੇ ਨੇ ਉਹੀ ਚੀਜ਼ ਹੈ। ਬਸ ਹੁਣ ਇਹਦਾ ਪਾਈਪ ਲਾਉਣਗੇ ਨਵਾਂ, ਤੁਹਾਨੂੰ ਨਵਾਂ ਪਾਈਪ ਦਿਖਾਉਣਾ ਲਾਉਂਦੇ। ਆਹ ਦੇਖੋ ਜੀ, ਦੇਖੋ ਆਹ ਕਲੰਪ ਹੁਣ ਤਾਂ ਕਰ ਲਓ।
ਇਹ ਪੈਪ ਦਾ ਡਰ ਰਹਿੰਦਾ।
ਹੁਣ ਇਹ ਥੱਲੇ ਜਾ ਛੱਡੂਗਾ ਬਾਹਰੋਂ।
ਹਲੋ।
ਲਓ ਜੀ, ਇਸ ਤਰ੍ਹਾਂ ਜਾਣੇ ਦੋ ਹੋ ਚੁੱਕੇ ਨੇ ਤੇ ਮੋਟਰ ਆਪਾਂ ਪਾ ਦਿੱਤੀ ਹੈ ਤੇ ਸਟਾਰਟਰ 'ਚ ਤਾਰਾਂ ਲਾਉਣੇ, ਮੋਟਰ ਪਾਣੀ ਚੱਕਦੀ, ਪਤਾ ਨਹੀਂ ਕੀ ਨੁਕਸ ਹੈ, ਕੋਈ ਨੁਕਸ ਨਹੀਂ ਥਿਆ ਰਿਹਾ, ਮੋਟਰ ਵੀ ਸਹੀ ਹੈਗੀ। ਹੁਣ ਮੱਥਾ ਮਾਰੀ ਜਾਂਦਾ। ਤਾਏ ਦਾ ਬੇਟਾ ਖੜਾ ਮੇਰੇ ਦਾ, ਬਾਰੂ ਖੜਾ, ਬੰਤ ਨੂੰ ਤੁਸੀਂ ਜਾਣਦੇ ਹੋ ਬਾਰੂ ਨੂੰ, ਇੱਕ ਮਿਸਤਰੀ ਆ, ਸਾਰੇ ਮੱਥਾ ਮਾਰੀ ਜਾਂਦੇ ਆ। ਪਾਣੀ ਦੇਖੋ ਕੀ ਬਣਦਾ ਹੁਣ, ਨੁਕਸ ਕੱਢੂਗਾ। ਤੇ ਤਾਏ ਦਾ ਮੁੰਡਾ ਵੀ ਹੱਸੀ ਜਾਂਦਾ, ਕਹਿੰਦਾ ਬਾਬਾ ਦਾ ਖਵਾਜਾ ਪੂਰਾ ਖੁਸ਼ ਕਰਕੇ ਰੱਖਿਆ ਆਪਾਂ ਨੇ। ਫੇਰ ਦੇਖੋ ਕਹਿੰਦਾ ਹੁਣ ਕੀ ਆ ਗੱਲਬਾਤ। ਦੇਖ ਰਹੇ ਆ ਬਾਈ, ਕੋਈ ਸੈੱਲ ਸੁੱਲ ਚ ਫਾਲਟ ਨਾ ਹੋਵੇ ਜਾਂ ਤਾਂ। ਦੇਖੋ ਜੀ, ਇਹਨਾਂ ਨਾਲ ਪਾਣੀ ਦਿੰਦੀ ਆ ਮੋਟਰ। ਫਿਲਟਰ ਸਹੀ ਪਿਆ, ਵਧੀਆ ਨਾ ਨਾ ਗੁਰਜੀਤ ਲੱਗ ਗਿਆ ਵਧਣ, ਵਧੂਗਾ ਵਧੂਗਾ। ਫੇਰ ਵਧ ਗਿਆ ਹੁਣ, ਪਹਿਲਾਂ ਨਾਲੋਂ ਵਧ ਗਿਆ ਪਾਣੀ, ਵਧੂਗਾ। ਮੂਹਰੇ ਹੱਥ ਲਾ ਕੇ ਪ੍ਰੈਸ਼ਰ ਬਣਾ, ਕਰੰਟ ਆਉਣਾ
ਅਰਥ ਆਉਣਾ ਹਾਂ।
ਊਂ ਹੀ ਲੱਗਣ ਤਾਂ ਦੂਰੀ ਵਾਰ ਲੱਗ ਰਿਹਾ, ਲੱਗ ਰਿਹਾ ਕੋਈ ਨਾ।
ਨਹੀਂ ਯਾਰ, ਮੈਂ ਝੂਠ ਥੋੜੀ ਬੋਲਦਾ। ਪੁੱਠਾ ਹੱਥ।
ਉਹ ਮੋਟਰ ਤਾਂ ਆਪਣੀ ਜਿਹੜੀ ਪਹਿਲਾਂ ਪਾਈ ਸੀ ਜੀ ਮੱਚੀ ਹੋਈ ਨਿਕਲੀ, ਤੇ ਹੁਣ ਹੋਰ ਪਾਈ ਲਿਆ ਕੇ ਨਵੀਂ ਡੇਢ ਪਾਵਰ ਦੀ। ਇਹ ਕਿਹੜਾ ਦਾ ਪਾਣੀ ਫੁੱਲ ਮਾਰਦੀ ਤੇ ਇਹ ਹੁਣ ਇਹ ਝੱਗ ਜੀ ਕੱਢੀ ਜਾਂਦੀ, ਪਤਾ ਨਹੀਂ ਤਾਂ ਬੋਰ ਖੁੱਲਦਾ ਗਾ, ਕਿਉਂ ਬੋਰ ਨੇ ਵੀ ਆਪਦਾ ਹੇਠ ਟੋਆ ਬਣਾਉਣਾ, ਬੋਰ ਨੇ ਲਵੋਂ ਖੋਲਣਾਗਾ, ਫਿਰ ਪਾਣੀ ਭਰੂਗਾ ਲਵੋਂ, ਫਿਲਟਰ ਨੇ ਆਪਦਾ ਜਗ੍ਹਾ ਬਣਾਉਣੀ ਹੈ। ਇਹ ਝੱਗ ਚੱਕੀ ਜਾਂਦੀ ਹੈ ਜਿਵੇਂ ਕਿਸੇ ਫੈਕਟਰੀ ਦਾ ਪਾਣੀ ਝੱਗਦੀ ਹੁੰਦੀ ਹੈ, ਸਰਫ ਵਰਗਾ ਪਾਣੀ ਆ ਰਿਹਾ। ਕੁਦਰਤ ਦੀਆਂ ਖੇਡਾਂ ਨੇ ਨਾ, ਪਾਣੀ ਨਾਲ ਹੌਲੀ ਹੌਲੀ ਪਤਾ ਲੱਗੂਗਾ ਇਹ। ਦੇਖੋ ਦੇਖੋ ਜੀ, ਹੁਣ ਇਹਨੇ ਪਾਂਡੂ ਚੱਕ ਲਿਆ। ਡੇਢ ਪਾਵਰ ਦੀ ਨਵੀਂ ਮੋਟਰ ਪਾਈ ਹੈ, ਜਿਹੜੀ ਮੋਟਰ ਆਪਾਂ ਦੂਜੇ ਬੋਰ ਚੋਂ ਕੱਢੀ ਤੀ, ਪਹਿਲਾਂ ਅੜ ਗਈ ਤੀ, ਫਿਰ ਉਹ ਕੱਢੀ, ਕੱਢ ਕੇ ਇਹ 'ਚ ਪਾਈ, ਚੱਲੀ ਨਹੀਂ, ਛਾਂਟ ਹੋ ਗਈ ਸੀ ਉਹ। ਤੇ ਇਹ ਪਾਈ ਹੈਗੀ, ਇਹਨੇ ਹੁਣ ਪਾਂਡੂ ਚੱਕ ਲਿਆ। ਹੌਲੀ ਹੌਲੀ ਪਾਣੀ ਵਧੂਗਾ, ਸਾਫ਼ ਹੋਊ। ਤਾਂ ਉਹਨੂੰ ਇੱਕ ਇਹ ਦੱਸ ਰਹੀ ਹੈ ਕਿ ਇਹਦਾ ਫਿਲਟਰ ਆਪਣਾ, ਇਹ ਕੈਵਿਟੀ ਨਹੀਂ ਹੈਗੀ, ਤੇ ਕਿਉਂ ਫਿਲਟਰ 'ਚ ਵੀ ਗਾਰਾ ਤਾਂ ਜਮ੍ਹਾਂ ਹੋਇਆ ਹੁੰਦਾ, ਕਿਰਾਂ ਤਾਂ ਸਾਫ਼ ਹੋਣ ਤੇ ਟਾਈਮ ਲੱਗਦਾ, ਘੰਟੇ ਦੋ ਘੰਟੇ 'ਚ ਠੀਕ ਹੋ ਜੂ, ਕਿਰਾ ਚੱਲਣਗੇ, ਚਲਾਉਣੀ ਪਊਗੀ। ਹੁਣ ਲਗਾਤਾਰ ਆਪਾਂ ਇਹਨੂੰ ਚਲਾਵਾਂਗੇ, ਬੰਦ ਨਹੀਂ ਕਰਦੇ ਜਿੰਨਾ ਚਿਰ ਸਾਫ਼ ਨਹੀਂ ਹੁੰਦਾ ਪਾਣੀ, ਉਨਾ ਚਿਰ ਇਹਨੂੰ ਹੀ ਚਲਾਵਾਂਗੇ ਆਪਾਂ। ਦੇਖੋ ਮਾਂ, ਪਾਣੀ ਵਧੀਆ ਨਾ ਨਾਲ ਹੁੰਦੇ, ਜਿਉਂ ਜਿਉਂ ਖੁੱਲੀ ਜਾਂਦਾ ਬੋਰ, ਪਾਣੀ ਵਧੀਆ ਜਾਂਦਾ।
ਕਿੱਥੇ ਪਾਵਾਂ ਇਹਨੂੰ?
ਹਾਂਜੀ, ਟਾਈਮ ਹੋ ਗਿਆ ਹੁਣ ਚਾਰ ਵੱਜ ਗਏ ਹੈ।
ਉਰੇ ਪਾ।
ਸਿੱਟਦੇ ਇੱਥੇ, ਸਿੱਟਦੇ।
ਆ ਬੰਦ ਕਰ ਦੇ ਬਾਪੂ ਪੱਖਾ।
ਲੇਟ ਹੋਣ ਕਾਰਨ ਬਾਰੂ ਨਾਲ ਕਮਾ ਪਿਆ, ਮਤਲਬ ਪਾਣੀ ਲੱਗ ਲਗਾ ਕੇ ਸਾਰੇ ਚੁੱਕੇ ਨੇ ਸਾਹਿਬ ਨੇ ਤੁਹਾਨੂੰ ਦੱਸਿਆ। ਤੇ ਮੱਝਾਂ ਵੀ ਸੱਤ ਵਜੇ ਦੀਆਂ ਬਾੜੀਆਂ ਨੇ ਅੰਦਰ, ਤੇ ਗਾਂ ਵੀ ਕਾਹਲੀ ਕਰੀ ਜਾਂਦੀ ਆ, ਕੱਖ ਖਾਣ ਨੂੰ ਭੁੱਖ ਲੱਗੀ ਇਹਨਾਂ ਨੂੰ। ਹੁਣ ਚਾਰ ਵਜੇ ਆਪਾਂ ਉਹਨਾਂ ਨੂੰ ਬੰਨ ਲਾਂਗੇ, ਆਪਾਂ ਛੱਡ ਦਿਆਂਗੇ ਇੱਥੇ।
ਆਹ ਛੱਡਦਾ ਕੇ ਨਹੀਂ।
ਹੁਣ ਖੋਲ, ਹਾਂ, ਇੱਥੇ ਨਹੀਂ ਲਾ। ਚਾਰ ਚਾਰ ਟੋਕਰੇ ਪਾ ਲਾ ਫੁੱਲ ਭਰ ਕੇ।
ਦੇਖੋ ਜੀ ਕਿਵੇਂ ਆਉਂਦੀਆਂ ਭੱਜੀਆਂ। ਉਹ ਆਉਂਦੀ ਹੈ ਜੀ ਇੱਕ ਹੋਰ। ਉਹ ਆਉਂਦੀਆਂ ਜੀ ਅਜੇ ਅੱਧੀਆਂ।
ਇੱਥੋਂ ਪਾਉਣੀ ਤੇ ਬਾਰੂ
ਨਾ ਇਧਰੋਂ ਪਾ ਦੇ।
ਆ, ਇੱਥੋਂ ਪਾ ਲਾ। ਇੱਥੇ ਮੈਂ ਇੱਥੋਂ ਬੰਨਿਆ ਕਰ ਰਹੇ ਆਪਾਂ।
ਆ ਕਿੱਥੇ ਹੋ ਗਏ?
ਹੋਰ ਪਾ ਲੈ, ਕਿਆ ਪਾ ਦੇ ਇੱਕ ਹੋਰ ਪਾ ਲੈ।
ਚਾਰ।
ਇਹ ਟੋਕਰੇ ਹੌਲੇ ਭਰੇ ਨੇ।
ਨਾ ਕੰਨ ਕਿੱਥੇ ਸੀ?
ਇਹ ਕੀ ਕਰਦੀ ਬੋਈ ਟੈਂਪਲ ਕਿ ਤੂੰ?
ਇਹਨੂੰ ਇੱਥੇ ਬੰਨਣਾ।
ਓਏ ਹੋਰ ਬੰਨੀ ਨੂੰ ਪਰਲੇ ਕਿਲੇ ਤੇ ਕੁੰਡੀ ਨੂੰ
ਆਹ ਛੱਡਦਾ ਬਈ ਮੈਂ ਵਿਚਾਲੇ।
ਹੈਂ, ਉਰੇ ਲੈ। ਟੋਕਰੇ ਹੌਲੇ
ਹਾਂ ਕਿਹਦੇ ਕੋਲ ਸਿੱਟਦਾ ਬਈ? ਉਰੇ ਦੋ ਪਾਦਾ ਬਈ।
ਦੇਖੋ ਜੀ, ਮੱਝਾਂ ਨਹਾਇਆ ਆਈਆਂ। ਉਹ ਫਿਰਦਾ ਆਪਣਾ ਬੰਤ ਬਾਬਾ ਜੀ।
ਉਹ ਤਾਂ ਕਿੰਨੇ ਸਿੱਟਣਾ ਬਈ?
ਚਾਰ
ਚਾਰ।
ਲਾ ਕੇ ਪਾਵਾਂਗੇ, ਉੱਥੇ ਪਾਵਾਂਗੇ ਚਾਰ ਸੁੱਟ ਕੇ। ਬਹੁਤ ਕੰਮ ਹੋ ਜਾਂਦਾ ਜੀ, ਦਸ ਗਿਆਰਾਂ ਪਸ਼ੂ ਨਾਲ ਖਾਸਾ ਕੰਮ ਹੋ ਜਾਂਦਾ। ਇੱਕ ਪੂਰੇ ਸੀਰੀ ਦਾ ਨੌਕਰ ਦਾ ਮਾਲ ਆ ਵੀ ਦਸ ਗਿਆਰਾਂ ਪਸ਼ੂ ਇੱਕ ਨੌਕਰ ਸਾਂਭਦਾ ਜੀ। ਇਹਨਾਂ ਚਾਰ ਦੀਆਂ ਖੁਰਲੀਆਂ ਭਰ ਕੇ ਇਹਨਾਂ ਨੂੰ ਆਪਾਂ ਬੰਨਤਾ। ਭੁੱਖੀਆਂ ਨੇ ਤੜਕੇ ਸੱਤ ਵਜੇ ਦੀਆਂ ਬੰਨੀਆਂ ਨੇ ਤਲਿਆ ਚ ਲਾਗੇ ਖਾਣ ਉਹਨਾਂ ਨੂੰ ਦਾਣਾ ਲਾਉਣਾ ਹੈਗਾ, ਦਾਣਾ ਲਾਉਣਾ ਵਧੀਆ ਦਾਣਾ ਡੱਕਮਾ ਲਾਵਾਂਗੇ, ਖੁੱਲਾ ਬੱਠਲ ਭਰ ਕੇ ਲਾ ਲਾਂਗੇ। ਫਿਰ ਗਊ ਮਾਤਾ ਨੂੰ ਬੰਨ੍ਹਦੇ ਇੱਧਰ। ਸਿਲਵਰ ਦਾ ਬੱਠਲ ਜਿਹਾ ਨਹੀਂ ਤੂੰ ਮਾਰ ਉਧਰ ਤਾਂ ਨਹੀਂ ਲਾਈ ਕਿਤੇ। ਫਿਰ ਲਾਉਣੇ ਆਪਾਂ ਇੱਥੇ ਸਬਜ਼ੀ, ਕਿਆਰੀਆਂ ਤਿਆਰ ਕਰਤੀਆਂ ਜੀ। ਹੁਣ ਬਾਰੂ ਸੱਦਿਆ, ਬਾਰੂ ਨੇ ਪਹਿਲਾਂ ਮੋਟਰ ਪਵਾਈ ਹੈਗੀ ਤੇ ਬੰਤ ਆਇਆ ਹੋਇਆ। ਨਾਲੇ ਮੈਂ ਸਬਜ਼ੀ ਦੇ ਜਿਹੜੇ ਬੀਜ ਨੇ ਚਾਰ ਖੜਿਆ ਦੀਏ, ਆਪ ਹੀ ਹੋਈ ਜਾਣਗੇ। ਫਿਰ ਹੁਣ ਜਦੋਂ ਰੁੱਤ ਆ ਗਈ ਨਾ, ਇੱਕ ਅੱਸੂ ਚੜ੍ਹਨਾ ਹੋਵੇ, ਚੜ੍ਹਦੇ ਅੱਸੂ ਜਿਹੜੀ ਸਬਜ਼ੀ ਲੱਗਦੀ ਹੈ ਉਹ ਸਾਰੀ ਵਧੀਆ ਹੁੰਦੀ ਹੈ। ਤੇ ਆਪਾਂ ਇਹ ਤੋਂ ਬਾਅਦ ਲਾਉਣੇ ਸਬਜ਼ੀ, ਆਪਾਂ ਮਿਲਦੇ ਹਾਂ ਆਪਾਂ ਸਬਜ਼ੀ।